ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਦੋਹਾ ਕਤਰ ਅਤੇ ਓਵਰਸੀਜ਼ ਫਰੈਂਡਜ਼ ਵੈਲਫੇਅਰ ਐਸੋਸੀਏਸ਼ਨ ਦੋਹਾ ਕਤਰ ਵੱਲੋਂ Street Child Player Football Cup ਵਿੱਚ ਭਾਗ ਲੈਣ ਪਹੁੰਚੀ Y F C Rurka Kalan football team ਦਾ ਮੋਮੈਂਟੋ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਤੇ ਨਾਲ ਹੀ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਦੋਹਾ ਕਤਰ ਅਤੇ ਓਵਰਸੀਜ਼ ਫਰੈਂਡਜ਼ ਵੈਲਫੇਅਰ ਐਸੋਸੀਏਸ਼ਨ ਦੋਹਾ ਕਤਰ ਵੱਲੋਂ ਬੱਚਿਆਂ ਲਈ ਡਿਨਰ ਪਾਰਟੀ ਵੀ ਅਰੇਂਜ ਕੀਤੀ ਗਈ। ਇਸ ਦੌਰਾਨ ਮਿਨਿਸਟਰੀ ਆਫ ਲੇਬਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸੰਜੀਵ ਸ਼ਰਮਾ ਨੇ ਬੱਚਿਆਂ ਨੂੰ ਭਵਿੱਖ ਵਿੱਚ ਕਤਰ ਵਿੱਚ ਆਉਣ ਵਾਲੀਆਂ ਗੇਮਾਂ ਤੇ ਪੂਰਾ ਸਹਿਯੋਗ ਤੇ ਹਿੱਸਾ ਦਿਵਾਉਣ ਲਈ ਵਾਅਦਾ ਕੀਤਾ। ਇਸ ਮੌਕੇ ਕਤਰ ਵਿੱਚ ਮਸ਼ਹੂਰ ਪੰਜਾਬੀ ਸਿੰਗਰ ਮਹਿੰਦਰ ਜਲੰਧਰੀ ਵੱਲੋਂ ਖੂਬ ਰੌਣਕਾਂ ਲਗਾਈਆਂ ਗਈਆਂ। ਦੱਸ ਦਈਏ ਕਿ ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਦੋਹਾ ਕਤਰ ਦੀ ਟੀਮ ਹਰ ਰੋਜ਼ ਬੱਚਿਆਂ ਦੇ ਹੌਸਲਾ ਅਫਜ਼ਾਈ ਲਈ ਬੱਚਿਆਂ ਕੋਲ ਮੈਚ ਦੌਰਾਨ ਜਾਂਦੀ ਰਹੀ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਔਰ ਜਿੰਨੀਆਂ ਵੀ ਰੂਹਾਂ ਇੱਥੇ ਵਿਰਾਜਮਾਨ ਨੇ, ਸਾਰਿਆਂ ਦਾ ਸ੍ਰੀ ਗੁਰੂ ਰਵਿਦਾਸੀਆ ਕਮਿਊਨਿਟੀ ਦੋਹਾ ਕਤਰ ਵੱਲੋਂ ਤਹਿ ਦਿਲੋਂ ਸਵਾਗਤ ਕਰਦੇ ਹਾਂ। ਔਰ ਸਤਿਗੁਰਾਂ ਨੇ ਸਾਨੂੰ ਮਾਣ ਬਖਸ਼ਿਆ ਕਿ ਇਹੋ ਜਿਹੀਆਂ ਰੂਹਾਂ ਨੂੰ ਦੇਖਣ ਦਾ ਮੌਕਾ ਮਿਲਿਆ। ਔਰ ਜਿੰਨੀਆਂ ਵੀ ਰੂਹਾਂ ਇੱਥੇ ਵਿਰਾਜਮਾਨ ਨੇ, ਸਾਰੀਆਂ ਰਿਸਪੈਕਟਡ ਨੇ। ਹਰ ਇੱਕ ਇਨਸਾਨ ਆਪਣੀ ਆਪਣੀ ਜਗ੍ਹਾ ਤੇ ਪਰਫੈਕਟ ਆ। ਟਾਈਮ ਲੱਗਦਾ, ਜਿਵੇਂ ਹੁਣ ਬੱਚਿਆਂ ਦੀ ਗੱਲ ਕਰਦੇ ਪਏ ਆ, ਇਹ ਬਹੁਤ ਖੁਸ਼ ਨਸੀਬ ਨੇ ਕਿ ਇਹਨਾਂ ਨੂੰ ਇੰਨੇ ਘੱਟ ਟਾਈਮ ਦੇ ਵਿੱਚ ਦੂਸਰੀ ਕੰਟਰੀ ਦੇ ਵਿੱਚ ਆ ਕੇ ਪਰਫਾਰਮ ਕਰਨ ਦਾ ਮੌਕਾ ਮਿਲਿਆ। ਜ਼ਿਆਦਾਤਰ ਇੱਥੇ ਜਿੰਨੇ ਬੈਠੇ ਆ, ਸਾਰੇ ਸਪੋਰਟਸ ਨੂੰ ਕਿਤੇ ਨਾ ਕਿਤੋਂ ਟੱਚ ਵਿੱਚ ਹੈਗੇ ਆ, ਕੋਈ ਫੁੱਟਬਾਲ, ਕੋਈ ਕ੍ਰਿਕਟ, ਕੋਈ ਕੁਛ। ਬਟ ਜਿਹੜੀ ਓਪਰਚੁਨਿਟੀ ਇਸ ਵੇਲੇ ਚੱਲ ਰਹੀ ਹੈ ਪੂਰੇ ਵਰਲਡ ਦੇ ਵਿੱਚ, ਖਾਸ ਕਰਕੇ ਇੰਡੀਆ ਦੇ ਵਿੱਚ ਵੀ, ਬਹੁਤ ਵਧੀਆ ਟਾਈਮ ਆ। ਤੁਸੀਂ ਆਪਣੀ ਪੂਰਾ ਫੋਕਸ ਆਪਣੀ ਗੇਮ ਤੇ ਰੱਖੋ। ਬਾਕੀ ਪਲੇਟਫਾਰਮ ਤਾਂ ਬਣਦੇ ਰਹਿਣੇ ਆ। ਹਾਰ ਜਿੱਤ ਜਿੱਦਾਂ ਭਾਜੀ ਹੁਣੀ ਦੱਸ ਕੇ ਗਏ ਆ, ਉਹ ਤਾਂ ਬਣੀ ਹੈ, ਬਸ ਤੁਸੀਂ ਆਪਣੀ ਗੇਮ ਤੇ ਫੋਕਸ ਕਰੋ। ਬਾਕੀ ਯੂਥ ਫੁੱਟਬਾਲ ਕਲੱਬ ਰੁੜਕਾ ਕਲਾਂ ਦਾ ਸ਼੍ਰੀ ਗੁਰੂ ਰਵਿਦਾਸੀਆ ਕਮਿਊਨਿਟੀ ਵੱਲੋਂ ਅਸੀਂ ਮੋਸਟ welcome ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਜਿੰਨੀਆਂ ਵੀ ਰਿਸਪੈਕਟਡ ਰੂਹਾਂ ਬੈਠੀਆਂ ਨੇ ਸ਼੍ਰੀ ਗੁਰੂ ਰਵਿਦਾਸੀਆ ਕਮਿਊਨਿਟੀ ਵੱਲੋਂ। ਔਰ ਸਾਡੇ ਵੱਡੇ ਵੀਰ ਦਵਿੰਦਰ ਬੈਂਸ ਜੀ, ਓਵਰਸੀਜ਼ ਫਰੈਂਡ ਵੈਲਫੇਅਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵੀ ਨੇ, ਜੋ ਬਾਈ ਜੀ ਦੱਸ ਕੇ ਗਏ ਆ, ਜੋ ਕਤਰ ਦੇ ਵਿੱਚ ਫੁੱਟਬਾਲ ਕੱਪ ਹੋ ਰਿਹਾ ਫੀਫਾ, ਉਸ ਫੀਫਾ ਦਾ ਜਿਹੜਾ ਲੇਖਾ ਜੋਖਾ ਸਾਰਾ ਉਹਦੇ ਦੇਖਦੀ ਵੀ ਪਈ ਆ। ਬਾਕੀ ਬਾਈ ਦੀ ਜਿੰਨੀ ਤਾਰੀਫ ਕਰੀਏ ਉਨੀ ਥੋੜੀ ਆ। ਮਾਨਵਤਾ ਦੀ ਭਲਾਈ ਦੇ ਲਈ ਕਿਸੇ ਵੀ ਕਿਸੇ ਵੀ ਤਰ੍ਹਾਂ ਹੈਲਪ ਕਰਨੀ ਆ, ਹਮੇਸ਼ਾ ਹੀ ਤੁਹਾਨੂੰ ਨਾਮ ਅੱਗੇ ਮਿਲੂਗਾ ਦਵਿੰਦਰ ਤੋਂ। ਅਸੀਂ ਖੁਦ ਲੱਕੀ ਹਾਂ ਕਿ ਅਸੀਂ ਬਾਈ ਦੇ ਨਾਲ ਕੰਮ ਕਰਦੇ ਹਾਂ। ਸ਼੍ਰੀ ਗੁਰੂ ਰਵਿਦਾਸੀਆ ਕਮਿਊਨਿਟੀ ਦੇ ਵਿੱਚ ਸਾਡੇ ਸੈਕਟਰੀ ਸਾਹਿਬ ਜੀ ਨੇ ਔਰ ਮਾਹੀ ਭਾਜੀ, ਬਿੱਟੂ ਭਾਜੀ, ਦਵਿੰਦਰ, ਅਹ ਕੁਲਦੀਪ ਬੱਦਨ, ਸਤਨਾਮ ਬਾਈ ਜੀ, ਆਪਣੇ ਸੋਨੀ ਭੁੱਟਾ ਬਾਈ ਜੀ, ਗਰਦੀ ਸਾਹਿਬ, ਕਮਲ ਬਾਈ ਜੀ, ਸਾਰੇ ਹੀ ਬਹੁਤ ਰਿਸਪੈਕਟਫੁਲ ਨੇ। ਜਦੋਂ ਵੀ ਕੋਈ ਕਾਰਜ ਹੁੰਦਾ, ਇਹ ਆਪਣੀਆਂ ਬਣਦੀਆਂ ਸੇਵਾਵਾਂ ਨਿਭਾਉਂਦੇ ਆ। ਸਾਨੂੰ ਮਾਣ ਆ ਕਿ ਅਸੀਂ ਇਹੋ ਜਿਹੀ ਧਰਤੀ ਤੇ ਆ ਕਿ ਨਾ ਅਸੀਂ ਆਪਣੇ ਪੰਜਾਬ ਨੂੰ ਭੁੱਲੇ ਆ, ਨਾ ਆਪਣੇ ਕਲਚਰ ਨੂੰ ਭੁੱਲੇ ਆ।
सबसे पहले पंजाब से आए हो, इंडिया से आए हो, तो हमारे लिए और भी सौभाग्य की बात है। पंजाब की तरफ से अभी एक ताली इंडिया के लिए भी। अ, जितने भी रिस्पेक्टेड साथी आए हैं, मैं सबसे पहले यूके से आए सर मिस्टर रविंद्र सिंह जी का धन्यवाद करता हूँ, जो इन बच्चों का हौसला अफजाई करते हैं। मैं ज़्यादा तो डीपली नहीं पढ़ पाया इनके बारे में, जितना भी मालूम पड़ा है काबिल तारीफ है। एक शायर बोलते हैं, वो फूल खुशबू के नशे में बिखर जाते हैं, लोग पहचान बनाते मर जाते हैं, मंजिलें उनके हो नसीब हो तलब जिनको, बेतलब लोग तो मंजिल के सामने से गुजर जाते हैं। जिनके अंदर जज्बा है कुछ करना है, वो घर से निकल कर बाहर आए हैं। और जो यदि आप आए हैं और हम लोगों को भी आपने मजबूर किया, क्योंकि तो हम लोग अपने डेली रूटीन में बिजी थे, ड्यूटियों में, लेकिन जिस दिन से आप लोग आए हैं हमको ऐसे लग रहा था कि हमारा परिवार पूरा इधर आ चुका है। और आपकी इस इस प्यार के लिए हम धन्यवाद करते हैं। आज का आज का यहाँ प्रोग्राम करने का मकसद यही था कि जो हमारे इंडिया से बहुत सारे साथी आपको देखना चाहते थे, बहुत क्योंकि ड्यूटियाँ थी, अपॉर्चुनिटी नहीं मिल रही थी, थोड़ा टाइमिंग अप डाउन हो गया है, वो आप समझ सकते हैं, क्योंकि परदेश है, स्पेशली ये कतर है, फीफा का दौ- दौर है।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।